ਗੁਰੂ ਮੰਤਰ ਬੀਜ ਜਿਸ ਨਾਲ ਗੁਰੂ ਅਤੇ ਸ਼ਿਸ਼ਯ ਦੀ ਪਰੰਪਰਾ ਚੱਲਦੀ ਹੈ ਸ਼ਰਵਣ ਕਰੋ ਪਰਮ ਪੂਜਯ ਸੰਤ ਬਾਜੂ ਕੀ ਪ੍ਰਗਟ ਨਾ ਚੀਤੇ ਅੰਮ੍ਰਿਤ ਵਚਨਾ ਨਾਲ ਰਾਮ ਨਾਮ ਇਕ ਮੰਤਰ ਅੜਕੇ ਕ੍ਰਿਸ਼ਨ ਕਟਾਰਾ ਬਾਂਧ ਲਿਆਏ एक मंत्र पढ़ के कृष्ण कटारा बांध लिया है। दया धर्म की ठाल बना के सबका द्वारा जीत लियाए दया तरम की ਸਭ ਕਾ ਦੁਆਰਾ ਜੀਤ ਲਿਆਏ ਸਭ ਕਾ ਦੁਆਰਾ ਜੀਤ ਲਿਆਏ ਗੁਰੂ ਪਿਆਰੀ ਸਾਧ ਸੰਗਤ ਜੀ ਸਾਡੇ ਸਤਿਗੁਰੂ ਜੀ ਦੱਸਦੇ desehan ਜਿਹੜੇ ਆਪਣੇ ਗੁਰੂ ਦੇ ਮੰਤਰ ਨੂੰ ਗੁਰੂ ਦੇ ਜਾਪ ਨੂੰ ਆਪਣੇ ਹਿਰਦੇ ਵਿੱਚ ਸਥਾਨ ਦਿੰਦੇ ਹਨ ਤੇ ਉਹਨਾਂ ਹੀ ਇਨਸਾਨਾਂ ਦਾ ਇਹ ਸੰਸਾਰ ਤੇ ਆਣਾ ਤੇ ਇੱਥੋਂ ਜਾਣਾ ਸਫਲ ਹੁੰਦਾ ਹੈ ਕਿਉਂਕਿ ਗੁਰੂ ਮੰਤਰ ਜੋ ਬੀਜ ਹੈ ਤੇ ਸ਼ਿਸ਼ ਰੂਪੀ ਪਵਿੱਤਰ ਬੁੱਧੀ ਦੇ ਵਿੱਚ ਉਹ ਉਦੋਂ ਹੀ ਫਲੀ ਪੂਰਨ ਹੁੰਦਾ ਹੈ ਜਦੋਂ ਸ਼ਿਸ਼ ਜਿਹੜਾ ਆਪਣੇ ਹਿਰਦੇ ਦੀ ਪਵਿੱਤਰਤਾ ਸੱਚਤਾ ਤੇ ਨਿਰਮਲਤਾ ਨਾਲ ਪੂਰਨ ਹੁੰਦਾ ਜਦੋਂ ਦੁਸ਼ਤ ਦਾ ਖਤਨਾਸ਼ ਹੁੰਦਾ ਹੈਗਾ ਤੇ ਕਰਣਾ ਦਾ ਪ੍ਰਵੇਸ਼ ਹੁੰਦਾ ਹੈਗਾ ਇਸ ਨੂੰ ਸਤਿਗੁਰੂ ਗਿਆਨਾ ਜੀ ਮਹਾਰਾਜ ਸਤਿਗੁਰੂ ਚੰਦੀਨਾਥ ਜੀ ਮਹਾਰਾਜ ਸਤਿਗੁਰੂ ਗੁੰਛੇਨਾਥ ਜੀ ਮਹਾਰਾਜ ਤੇ ਸਾਡੇ ਸਤਿਗੁਰੂ ਲਾਲਨਾ ਜੀ ਮਹਾਰਾਜ ਜਿਨ੍ਹਾਂ ਨੇ ਸਾਨੂੰ ਇਸ ਗੁਰੂ ਮੰਤਰ ਨਾਲ ਜੁੜਨ ਲਈ ਬਹੁਤ ਪ੍ਰਿਆਸ ਕੀਤੇ ਬੜੀ ਪ੍ਰੇਰਣਾ ਦਿੱਤੀ ਜਿਸ ਨਾਲ ਅਸੀਂ ਗੁਰੂ ਮਹਾਰਾਜ ਦੇ ਨਾਲ ਜੁੜੇ ਤੇ ਉਹਨਾਂ ਦਾ ਸਿਮਰਨ ਆਪਣੇ ਹਿਰਦੇ 'ਚ ਵਸਾਇਆ ਗੁਰਪ੍ਰੇਮ ਸਾਧ ਸੰਗਤ ਜੀ ਜਦੋਂ ਅਸੀਂ ਆਪਣੇ ਜੀਵਨ ਦੇ ਸਹੀ ਲਕਸ਼ ਸਹੀ ਦਿਸ਼ਾ ਤੇ ਤੇ ਸਹੀ ਅਸਥਾਨ ਤੇ ਪਹੁੰਚਦੇ ਆ ਜਿੱਥੇ ਜਾ ਕੇ ਮੇਰਾ ਤੇਰਾ ਖਤਮ ਹੋ ਜਾਂਦਾ ਹੈ ਜਿਸ ਨੂੰ ਅਦਾਸ ਮਹਾਰਾਜ ਨੇ ਵੀ ਕਿਹਾ ਹੈਗਾ ਤੁਹੀ ਮੋਹੀ ਅੰਤਰ ਕੈਸਾ ਮੋਹੀ ਤੁਹੀ ਅੰਤਰ ਕੈਸਾ ਕਿ ਪ੍ਰਮਾਤਮਾ ਤੁਹਾਡੇ ਵਿੱਚ ਸਾਡੇ ਵਿੱਚ ਕੀ ਅੰਤਰ ਹੋ ਸਕਦਾ ਤੇ ਇਸੇ ਸ਼ਬਦਾਂ ਨੂੰ ਸਤਿਗੁਰੂ ਲਾਲਨਾਥ ਜੀ ਮਹਾਰਾਜ ਵੀ ਦੱਸਦੇ ਸਨ ਕਿ ਕਿ ਪ੍ਰਮਾਤਮਾ ਤੇ ਆਤਮਾ ਵਿੱਚ ਕੋਈ ਅੰਤਰ ਨਹੀਂ ਸਿਰਫ ਸਤਿਗੁਰ ਦਾ ਤੇ ਜਿਹੜਾ ਸ਼ਿਸ਼ ਦਾ ਹੈਗਾ ਭੇਦ ਉਸ ਨੂੰ ਜਾਣਨ ਦੀ ਲੋੜ ਹੈਗੀ ਹੈ ਜਦੋਂ ਅਸੀਂ ਗੁਰੂ ਨੂੰ ਸਾਖੀ ਰੂਪ ਮੰਨ ਕੇ ਤੇ ਉਸ ਤੇ ਦਰਸਾਏ ਹੋਏ ਮੰਤਰ ਨੂੰ ਆਪਣੇ ਹਿਰਦੇ ਚ ਸਥਾਨ ਦੇਣਿਆਂ ਤੇ ਸਾਡੇ ਅਨੇਕਾਂ ਜਨਮਾਂ ਦੇ ਸੰਕਟ ਅਨੇਕਾਂ ਜਨਮਾਂ ਦੇ ਜਿਹੜੇ ਕਲੇਸ਼ ਹੁੰਦੇ ਹੈਗਿਆ ਉਹ ਦੂਰ ਹੋ ਜਾਂਦੇ ਆ ਕਿਉਂਕਿ ਗੁਰੂ ਰੂਪੀ ਗੁਰਪਿਆਰੇ ਸਾਹਿਬ ਗੁਰੂ ਪਰਮਾਤਮਾ ਹੈ ਗੂ ਮੈਨ ਹਨੇਰਾ ਰੂਹ ਮੈਨ ਰੋਸ਼ਨੀ ਕਿ ਗੂ ਹਨੇਰਾ ਜਾਣਿਆ ਰੂਹ ਬੁੱਧ ਪ੍ਰਕਾਸ਼ ਤੇ ਗੁਰਪਿਆਰੇ ਸਾਹਿਬ ਸਿੰਘ ਗੁਰੂ ਦਾ ਮੰਤਰ ਜਿਹੜਾ ਹਿਰਦੇ ਵਿੱਚ ਪ੍ਰਕਾਸ਼ ਕਰ ਦੇਣ ਵਾਲਾ ਹੈ ਜਿਹੜਾ ਸਾਡੀਆਂ ਸੁੱਤੀਆਂ ਹੋਈਆਂ ਜਿਹੜੀਆਂ ਗਿਆਨ ਇੰਦਰੀਆਂ ਉਸ ਨੂੰ ਜਗਾ ਦਿੰਦਾ ਹੈਗਾ ਸਾਡੇ ਉੱਪਰ ਰਾਜ ਕਰਦਾ ਹੈਗਾ ਸਾਡੇ ਉੱਪਰ ਇਸ ਤਰ੍ਹਾਂ ਕਾਬੂ ਪਾ ਲੈਂਦਾ ਹੈ ਜਿਸ ਤਰ੍ਹਾਂ ਵਾਲਮੀਕੀ ਭਗਵਾਨ ਯੋਗ ਵਸ਼ਿਸ਼ਟ ਵਿੱਚ ਦੱਸਦੇ ਆਣ ਕਿ ਜਿਸ ਤਰ੍ਹਾਂ ਰੋੜ ਤੇ ਚਲਾਉਣ ਵਾਲਾ ਇੱਕ ਤੰਗੇ ਵਾਲਾ ਜਿਹਦੇ ਕੋਲੇ ਉਸ ਘੋੜੇ ਦੀ ਗੁਲਾਮ ਹੁੰਦੀ ਹੈ ਜਿੱਧਰ ਨੂੰ ਚਾਹੇ ਖਿੱਚ ਲਵੇ ਇਸੇ ਤਰ੍ਹਾਂ ਗੁਰਪ੍ਰੇੜੇ ਸਾਧ ਸੰਗ ਸਾਡੀਆਂ ਗੁਲਾਮਾਂ ਜਿਹੜੀਆਂ ਹੁੰਦੀਆਂ ਉਹ ਸਾਡੇ ਸਤਿਗੁਰੂ ਕੋਲ ਹੁੰਦੀਆਂ ਹੈਗੀਆਂ ਜੋ ਸਾਨੂੰ ਚਲਾ ਰਿਹਾ ਹੁੰਦਾ ਹੈ ਤੇ ਉਹੀ ਗੁਲਾਮ ਕਿਸੇ ਕਿਸੇ ਕੋਲ ਇਹੋ ਜਿਹਾ ਪੁਰਸ਼ ਕੋਲ ਹੋਵੇ ਜਿਹੜਾ ਗੁਰਪ੍ਰੇੜੇ ਸਾਡੇ ਜੀਵਨ ਨੂੰ ਅਸਤਵਸਤ ਕਰ ਦੇਵੇ ਇਸੇ ਤਰ੍ਹਾਂ ਸਤਿਗੁਰੂ ਜੀ ਨੇ ਬਹੁਤ ਵੱਡਾ ਸਥਾਨ ਦਿੱਤਾ ਹੈਗਾ ਸੰਤ ਨੂੰ ਤੇ ਗੁਰਪ੍ਰੇੜੇ ਸਾਧ ਸੰਗ ਗੁਰਮਤ ਨੂੰ ਇਸ ਕਿਸਾਨ ਨੂੰ ਗੁਰਮਤ ਦਾ ਗ੍ਰਹਿਣ ਕਰਨਾ ਚਾਹੀਦਾ ਹੈਗਾ ਗੁਰਮਤਿ ਅਨਸਾਰ ਚੱਲਣਾ ਤਾਂ ਤੁਸੀਂ ਗੁਰਮਖ ਘਾ ਸਕਦੇ ਹੈਗੇ ਗੁਰਮਖ ਦੀ ਪਦਵੀ ਨੂੰ ਪ੍ਰਾਪਤ ਕਰ ਸਕਦੇ ਆ ਜੇ ਅਸੀਂ ਗੁਰਪਿਆਰੇ ਸਾ ਮਨ ਮੁਖਾਂ ਤੇ ਫਿਰ ਸਾਡਾ ਜੀਵਨ ਜਿਹੜਾ ਹੈਗਾ ਉਹ ਜਿੰਨਾ ਮਰਜ਼ੀ ਅਸੀਂ ਗੁਰਪਿਆਰੇ ਸਾ ਸੰਗ ਜੀ ਸਤਿਗੁਰਾਂ ਕੋਲ ਲਈਏ ਚਾਹੇ ਅਸੀਂ ਬਾਣੀ ਪੜੀਏ ਤੇ ਕੁਝ ਵੀ ਕਰੀਏ ਸਾਡੇ ਹਿਰਦੇ ਚ ਗੁਰਪਿਆਰੇ ਸਾ ਸਹੀ ਸਹੀ ਸਥਾਨ ਸਾਨੂੰ ਸੀ ਸ਼ਬਦ ਨੂੰ ਨਹੀਂ ਦਿੰਦੇ ਤੇ ਉਹ ਗੁਰਪਿਆਰੇ ਗ੍ਰੋਥ ਉਹ ਗੁਰਪੈੜੀ ਸਾਸ ਸਿੰਘ ਜੀ ਜੋ ਸ਼ਕਤੀ ਹੈਗੀ ਹੈ ਉਹ ਸਾਨੂੰ ਨਹੀਂ ਮਿਲ ਸਕਦੀ ਕਿਉਂਕਿ ਗੁਰੂ ਰੂਪੀ ਗੁਰਪੈੜੀ ਸਾਸ ਸਿੰਘ ਜੀ ਦਾ ਬੀਜ ਹੈਗਾ ਮੰਤਰ ਰੂਪੀ ਉਦੋਂ ਹੀ ਉੱਗਦਾ ਹੈਗਾ ਜਦੋਂ ਸ਼ਿਸ਼ ਜਿਹੜਾ ਹੈਗਾ ਆਪਣੇ ਹਿਰਦੇ ਵਿੱਚ ਉਸ ਨੂੰ ਸਥਾਨ ਦਿੰਦਾ ਹੈ ਤੇ ਉਸ ਤਾਂ ਗੁਰਪੈੜੀ ਸੰਸਤੂ ਪੂਰ ਪੂਰਾ ਦੇਖ ਕੇ ਮੈਡੀਟੇਸ਼ਨ ਕਰਦਾ ਕਿ ਜਦੋਂ ਅਸੀਂ ਬੈਠ ਕੇ ਆਪਣੇ ਗੁਰੂ ਨੂੰ ਸਮਾਧੀਸ਼ਟ ਬੈਠ ਕੇ ਰਿਸਾਈਟ ਕਰਦੇ ਹਾਂ ਉਸ ਨੂੰ ਯਾਦ ਕਰਦੇ ਹਾਂ ਤੇ ਉਹ ਗੁਰੂ ਪੜੇ ਸਾਧ ਸੰਗਤ ਦੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਦਾ ਹੈਗਾ ਸਾਡੇ ਉੱਪਰ ਇਸ ਤਰ੍ਹਾਂ ਕਿਰਪਾ ਕਰਦਾ ਹੈਗਾ ਜਿਸ ਤਰ੍ਹਾਂ ਗੁਰੂ ਪੜੇ ਸਾਧ ਸੰਗਤ ਜੀ ਮਹਿਕ ਜਿਹੜਾ ਹੈਗਾ ਉਸ ਬੰਬੀਏ ਤੇ ਕਿਰਪਾ ਕਰਦਾ ਹੈ ਜਿਹੜਾ ਕਈਆਂ ਕਲਪਾਂ ਤੋਂ ਨਦੀ ਚ ਰੁੜਿਆ ਜਾਂਦਾ ਵੀ ਉਸ ਗੁੰਦ ਦੀ ਗੁਰਪੜੇ ਸਾਸ ਅਸ਼ਾ ਕਰਦਾ ਜੋ ਅਮਰਤ ਤੋਂ ਪਿਰਦੀ ਹੈ ਤੇ ਉਸ ਨੂੰ ਪ੍ਰਾਪਤ ਕਰਕੇ ਉਹ ਇਨਾ ਸੰਤੁਸ਼ਟ ਹੁੰਦਾ ਕਿ ਉਸ ਦੀ ਜੋ ਸੰਤੁਸ਼ਟੀ ਹੁੰਦੀ ਹੈ ਉਸ ਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਇਸੇ ਤਰ੍ਹਾਂ ਗੁਰਪ੍ਰੇਮ ਸਾਧ ਸੰਗਤ ਜੀ ਉਹ ਉਹ ਸੇਵਕ ਹੁੰਦਾ ਜਿਸ ਨੂੰ ਆਸ਼ਾ ਹੁੰਦੀ ਹੈ ਜਿਸ ਨੂੰ ਇੱਕ ਖਿੱਚ ਹੁੰਦੀ ਹੈ ਕشش ਹੁੰਦੀ ਹੈ ਗੁਰੂ ਨੂੰ ਮਿਲਣ ਦੀ ਗੁਰੂ ਨੂੰ ਪ੍ਰਾਪਤ ਕਰਨ ਦੀ ਤੇ ਗੁਰੂ ਦੀ ਸ਼ਕਤੀ ਦਾ ਆਨੰਦ ਲੈਣ ਦੀ ਕਿ ਕਿ ਸੰਸਾਰ ਦੇ ਸਾਰੇ ਰਸ ਵਾਲਮੀਕੀ ਭਗਵਾਨ ਜੀ ਦੱਸਦੇ ਹਨ ਕਿ ਫਿੱਕੇ ਹਨ ਇੱਕ ਰਸ ਉਹੀ ਰਸ ਹੈਗਾ ਜਿਸ ਰਸ ਨੂੰ ਪੀ ਕੇ ਇਨਸਾਨ ਜਿਹੜਾ ਹੈਗਾ ਇਸ ਸ੍ਰਿਸ਼ਟੀ ਤੇ ਅਜਰ ਅਮਰ ਹੋ ਜਾਂਦਾ ਹੈ ਕਿਉਂਕਿ ਉਹਨਾਂ ਨੇ ਕਿਹਾ ਵਾਲਮੀਕੀ ਭਗਵਾਨ ਨੇ ਦੱਸਿਆ ਹੈਗਾ ਕਿ ਇਨਸਾਨ ਹੈ ਹੀ ਪ੍ਰਮਾਤਮਾ ਦੀ ਮੂਰਤ ਜਿਸ ਰੱਬ ਰਹਿੰਦਾ ਹੈਗਾ ਜਿੱਦੇ ਵਿੱਚ ਸਤਿਗੁਰੂ ਜੀ ਖੁਦ ਬ੍ਰਿਜ ਮਾ ਰਹਿੰਦੇ ਹਨ ਜੋ ਕਿ ਸਾਨੂੰ ਸਮੇਂ-ਸਮੇਂ ਸੇ ਦਿਸ਼ਾ ਨਿਰਦੇਸ਼ ਦਿੰਦੇ ਆ ਜਦੋਂ ਅਸੀਂ ਸਮਝਾਂਗੇ ਉਸ ਨੂੰ ਤਾਂ ਹੀ ਦੇਣਗੇ ਮਹਾਰਾਜ ਨੇ ਯੋਗ ਵਸ਼ਿਸ਼ਟ ਦੇ ਮੈਨ ਦੇ ਵਿੱਚ ਉਹ ਗੁਰਪਾੜੀ ਸਾ ਸੰਜੀਤਨ ਸ਼ਲੋਕ ਜਿਹੜੇ ਕਹੇ ਹਨ ਸਭ ਤੋਂ ਪਹਿਲਾਂ ਉਹਨਾਂ ਨੇ ਪ੍ਰਮਾਤਮਾ ਦਾ ਸਤ ਸੂਰੂਪ ਕਿਹਾ ਸਤ ਸੂਰੂਪ ਪ੍ਰਮਾਤਮਾ ਜਿਹਦੀ ਸਤਾ ਦੇ ਨਾਲ ਸਾਰੀ ਦੁਨੀਆ ਚੰਦ ਸੂਰਜ ਖੜੇ ਹਨ ਕਦੇ ਆਪਣਾ ਸਥਾਨ ਬਦਲਦੇ ਨਹੀਂ ਤੇ ਉਸ ਨੂੰ ਨਦੀਆਂ ਆਪਣਾ ਸਥਾਨ ਨਹੀਂ ਬਦਲਦੀਆਂ ਤੇ ਗੁਰਪੈੜੀ ਸਾਜ ਸੰਜੀ ਤੁਪ ਛਾਣ ਨੀ ਅਸਥਾਨ ਬਦਲਦੀ ਤਾਂ ਹੀ ਪ੍ਰਮਾਤਮਾ ਸਤਗੁਰ ਜੀ ਨੇ ਉਸ ਪਰਮੇਸ਼ਰ ਨੂੰ ਇਹ ਕਿਹਾ ਹੈ ਕਿ ਸੱਤ ਸਰੂਪ ਪ੍ਰਮਾਤਮਾ ਤੈਨੂੰ ਮੇਰਾ ਕਰੋੜਾਂ ਵਾਰੀ ਨਮਸਕਾਰ ਹੈ ਕਿ ਉਹ ਗਪੈੜੀ ਸੱਤ ਸਰੂਪ ਹੈ ਯੋਗ ਵਸ਼ਿਸ਼ਟਵਚ ਮਹਾਰਾਜ ਜੀ ਨੇ ਦੱਸਿਆ ਹੈ ਦੂਸਰੇ ਸਰੂਪ ਲੋਕ ਦੇ ਵਿੱਚ ਮਹਾਰਾਜ ਜੀ ਨੇ ਉਸ ਨੂੰ ਇਹ ਗਿਆਨ ਸਰੂਪ ਪ੍ਰਮਾਤਮਾ ਤੈਨੂੰ ਸਾਡਾ ਨਮਸਕਾਰ ਹੈ ਗਿਆਨ ਰੂਪ ਗੁਰਪਿਆਰੇ ਸਾਧ ਸੰਗਤ ਨੂੰ ਇਹ ਦੱਸਦੇ ਸਨ ਕਿ ਜੋ ਸਾਡਾ ਚਕਸੂ ਗਿਆਨ ਹੈਗਾ ਜੋ ਸਾਡੀਆਂ ਗਿਆਨ ਇੰਦਰੀਆਂ ਹੈਗੀਆਂ ਤੇ ਉਹ ਗੁਰਪਿਆਰੇ ਸਾਧ ਸੰਗਤ ਜੀ ਉਹ ਗਿਆਨ ਰੂਪੀ ਉਹ ਸੰਤ ਰੂਪੀ ਦਰਸ਼ਨ ਨਾਲ ਜਿੱਥੇ ਜਾ ਕੇ ਸੰਤ ਦੇ ਦਰਸ਼ਨ ਕਰਨ ਨਾਲ ਸੰਤ ਤੋਂ ਗਿਆਨ ਪ੍ਰਾਪਤ ਕਰਨ ਨਾਲ ਤੇ ਜਦੋਂ ਸਾਡੇ ਚ ਗਿਆਨ ਪੈਦਾ ਹੁੰਦਾ ਹੈਗਾ ਤੇ ਗਿਆਨ ਵੀ ਪਰਮਾਤਮਾ ਦੇ ਇੱਕ ਰੂਪ ਹੈਗਾ ਜਿਸ ਤੇ ਨਾਲ ਅਸੀਂ ਪਹਿਚਾਨ ਕਰਦੇ ਹੈਗੀਆਂ ਅੱਛੇ ਔਰ ਉਰੇ ਦੀ ਹੈਗੀ ਉਸ ਨੂੰ ਮਹਾਰਾਜ ਨੇ ਗਿਆਨ ਸੂਕਿਆ ਹੈ ਕਿ ਜਦੋਂ ਚਿਕਰ ਸਾਨੂੰ ਗਿਆਨ ਨਹੀਂ ਪ੍ਰਾਪਤ ਹੁੰਦਾ ਸਾਡੇ ਚ ਬੁੱਧੀ ਦਾ ਪ੍ਰਕਾਸ਼ ਨਹੀਂ ਹੁੰਦਾ ਹੈਗਾ ਤੇ ਉਹਨਾਂ ਚਿਕਰ ਅਸੀਂ ਨਾ ਪ੍ਰਮਾਤਮਾ ਦੀ ਪਹਿਚਾਨ ਕਰ ਸਕਦੇ ਆਂ ਤੇ ਨਾ ਆਤਮਾ ਦੀ ਕਰ ਸਕਦੇ ਹੈਗੀਆਂ ਅਸੀਂ ਦੋਨਾਂ ਚੀਜ਼ਾਂ ਤੋਂ ਉਹ ਦੂਰੇ ਹੁੰਨੇ ਹੈਗੀਆਂ ਇਸ ਕਰਕੇ ਪ੍ਰਮਾਤਮਾ ਦੀ ਤੇ ਆਤਮਾ ਦੀ ਪਹਿਚਾਨ ਕਰਨ ਵਾਸਤੇ ਸਾਨੂੰ ਅਤੁੱਟ ਅਖੰਡ ਉਸ ਬ੍ਰਹਮੰਡ ਵਿੱਚ ਵਿਆਪਿਤ ਹੋਏ ਸਤਿਗੁਰ ਦੇ ਗਿਆਨ ਦੀ ਲੋੜ ਹੈਗੀ ਹੈ ਜੋ ਸਾਡੇ ਹਿਰਦੇ ਵਿੱਚ ਪ੍ਰਵੇਸ਼ ਕਰਕੇ ਸਾਨੂੰ ਸੱਚੇ ਮਾਰਗ ਦੀ ਚੱਲਣ ਦੀ ਦਿਸ਼ਾ ਦਿੰਦਾ ਹੈ ਤੇ ਉਸ ਨੂੰ ਮਹਾਰਾਜ ਨੇ ਗਿਆਨ ਕਿਹਾ ਹੈ ਜੋ ਸਾਨੂੰ ਬਾੜੇ ਅਤੇ ਚੰਗੇ ਦਾ ਰਾਸਤਾ ਦੱਸਦਾ ਹੈ ਤੇ ਤੀਸਰੇ ਸ਼ਲੋਕ ਚ ਮਹਾਰਾਜ ਜੀ ਨੇ ਇਹ ਆਨੰਦ ਸਰੂਪ ਪਰਮਾਤਮਾ ਤੈਨੂੰ ਮੇਰਾ ਨਮਸਕਾਰ आनंद स्वरूप परमात्मा ਤਾਂ کیا ہے ਗੁਰਪਿਆਰੇ ਸੰਤ ਸਿੰਘ ਜੀ ਸਤਿਗੁਰ ਦੱਸਦੇ ਹਨ ਕਿ ਜੋ ਧਰਮ ਦੀ ਭਗਤੀ ਵਿੱਚ ਉਹਦੇ ਸਿਮਰਨ ਵਿੱਚ ਉਹਦੀ ਰਜਾ ਵਿੱਚ ਆਨੰਦ ਹੈਗਾ ਉਹ ਗੁਰਪਿਆਰੇ ਸੰਤ ਸੰਸਾਰ ਦੇ ਪਦਾਰਥਾਂ ਵਿੱਚ ਸੰਸਾਰ ਦੇ ਸੁੱਖਾਂ ਵਿੱਚ ਸੰਸਾਰ ਦੀ ਸ਼ਾਨ ਸ਼ੌਕਤ ਵਿੱਚ ਨਹੀਂ ਮਿਲ ਸਕਦਾ ਇਸੇ ਕਰਕੇ ਸੀਤਾ ਮਾਤਾ ਨੇ ਉਹਦੀ ਰਜਾ ਨ ਮਾਤਾ ਮੰਨਿਆ ਮਾਈ ਪੀਲਣੀ ਨੇ ਮੰਨਿਆ ਉਹਨਾਂ ਦੀ ਰਜਾ ਨੂੰ ਉਹਨਾਂ ਦੀ ਰਜਾ ਵਿੱਚ ਆਈ ਕਿ ਕੋਈ ਸੀਤਾ ਮਾਤਾ ਵੀ ਗੁਰੂ ਪੈੜੀ ਸਾਧ ਸੰਜੀ ਸ਼ਰਾਪ ਦੇ ਸਕਦੀ ਸੀ ਦੀ ਰਾਮ ਨੂੰ ਸ਼ਰਾਪ ਦੇ ਸਕਦੀ ਸੀ ਰਾਮ ਨੂੰ ਸ਼ਰਾਪ ਦੇ ਸਕਦੀ ਸੀ ਦੀ ਪਰ ਉਹਨੇ ਨਹੀਂ ਸ਼ਰਾਪ ਦਿੱਤਾ ਕਿਉਂ ਨਹੀਂ ਦਿੱਤਾ ਹੈਗਾ ਕਿ ਉਹ ਪਰਮੇਸ਼ਰ ਦੀ ਸਤਾ ਨੂੰ ਸਤਿਗੁਰੂ ਦੇ ਗਿਆਨ ਨੂੰ ਜਾਣਦੀ ਸੀ ਮਾਤਾ ਪੀਲਣੀ ਜਿਨ੍ਹਾਂ ਦੇ ਚਰਨਾ ਨਾਲ ਪੰਪਾ ਸਰਸਵਰ ਪਵਿੱਤਰ ਹੋਇਆ ਤੇ ਗੁਰੂ ਪਿਆਰੇ ਸਾਧ ਸੰਗਤ ਜੀ ਉਹ ਉਹਨਾ ਬ੍ਰਹਮਣਾ ਆਚਾਰੀਆਂ ਦਾ श्राਪ ਦੇ ਕੇ ਨਾਸ਼ ਕਰ ਸਕਦੀ ਸੀ ਜੀ ਪਰ ਉਹਨਾਂ ਵਿੱਚ ਇਸ ਪਰਮੈਸ਼ਰ ਦੇ ਗਿਆਨ ਦਾ ਜੋ ਉਹਨਾਂ ਨੂੰ ਮਹਾਰਿਸ਼ੀ ਮਤੰਗ ਰਿਸ਼ੀ ਤੋਂ ਮਿਲਿਆ ਸੀਦਾ ਉਸ ਗਿਆਨ ਦਾ ਉਹਨਾਂ ਵਿੱਚ ਪ੍ਰਕਾਸ਼ ਸੀਦਾ ਉਹਨਾਂ ਵਿੱਚ ਜਾਗਰਤੀ ਸੀਦੀ ਇਸ ਕਰਕੇ ਉਹ ਕਿਸੇ ਜੀਵ ਦਾ ਕਿਸੇ ਪ੍ਰਾਣੀ ਦਾ ਨਾਸ਼ ਨਹੀਂ ਕਰਕੇ ਰਹੀ ਸੀਦੇ ਇਸ ਕਰਕੇ ਉਸੇ ਗਿਆਨ ਨੇ ਉਹਨਾਂ ਦੇ ਹਿਰਦੇ ਵਿੱਚ ਉਸ ਆਨੰਦ ਨੇ ਉਹਨਾਂ ਦੇ ਹਿਰਦੇ ਵਿੱਚ ਇਹੋ ਜਿਹਾ ਸਥਾਨ ਬਣਾ ਲਿਆ ਸੀਦਾ ਕਿ ਜਿਸ ਨੂੰ ਉਹ ਕਦੇ ਵੀ ਗਾਇਬ ਨਹੀਂ ਕਰ ਸਕਦੀ ਸੀ ਇਸ ਕਰਕੇ ਸਾਧ ਸੰਗਤ ਜੀ ਇਸ ਕਰਕੇ ਉਹ ਇੱਕ ਆਨੰਦ ਸਰੂਪ ਪਰਮਾਤਮਾ ਹੈਗਾ ਬੇਸ਼ੱਕ دنیਾਈ ਸੁੱਖਾਂ ਤੋਂ ਇਨਸਾਨ ਹਦੂਰਾ ਹੁੰਦਾ ਹੈ ਸੋਚਦੇ ਆ ਪਰ ਜਿਹੜੇ ਸੁੱਖ ਉਸ ਨੂੰ ਮਿਲੇ ਹੁੰਦੇ ਹੈਗੇ ਆ ਜੋ ਸੁੱਖ ਉਸ ਦੇ ਆਸ-ਪਾਸ ਅਤ ਗ੍ਰਿੜ ਤੋਰੇ ਫਿਰਦੇ ਹੈਗੇ ਉਹ ਸੁੱਖਾਂ ਨੂੰ ਆਮ ਇਨਸਾਨ ਨਹੀਂ ਸਮਝ ਸਕਦਾ ਕੁਝ ਜੋ ਪਰਮਾਤਮ ਸੁਖ ਹੈਗਾ ਤੇ ਉਹਦੇ ਤਾਂ ਅਗੇ ਪਿੱਛੇ ਸਾਰੇ ਰਸ ਸਾਰੀਆਂ ਸੁਵਿਧਾਵਾਂ ਸਾਰਾ ਚਰਚਰ ਘੁੰਮਦਾ ਰਹਿੰਦਾ ਹੈਗਾ ਸਾਰੀ ਦੁਨੀਆ ਉਹਦੇ ਆਸੇ ਪਾਸੇ ਘੁੰਮਦੀ ਰਹਿੰਦੀ ਹੈਗੀ ਹੈ ਜਿਹੜਾ ਉਸ ਦੇ ਗਿਆਨ ਨੂੰ ਉਸ ਦੀ ਸਤਾ ਨੂੰ ਪ੍ਰਾਪਤ ਕਰ ਲੈਂਦਾ ਹੈਗਾ ਇਸ ਕਰਕੇ ਪੈੜੀ ਸਾਧ ਸੰਜੀ ਸਾਨੂੰ ਸਤਿਗੁਰ ਦੇ ਜੋ ਬਾਲਮੀਕੀ ਮਹਾਰਾਜ ਕਹਿੰਦੇ ਹਨ ਫਿਰ ਕਿ ਸਤਿਗੁਰ ਦੱਸਦੇ ਆ ਕਿ ਇਹ ਬ੍ਰਹਮ ਸਰੂਪ ਪਰਮਾਤਮਾ ਤੈਨੂੰ ਸਾਡਾ ਨਮਸਕਾਰ ਹੈ ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜਿਸ ਵਿੱਚ ਸਾਰੇ ਸੰਸਾਰ ਦੇ ਲੋਕ ਜਾ ਕੇ ਸਮਾ ਜਾਂਦੇ ਹਨ ਜਿਸ ਸੰਸਾਰਾ ਸੰਸਾਰ ਪ੍ਰਗਟ ਹੁੰਦਾ ਹੈਗਾ ਤੇ ਉਸ ਨੂੰ ਸਤਿਗੁਰੂ ਜੀ ਨੇ ਬ੍ਰਹਮ ਕਿਹਾ ਹੈਗਾ ਜਿਸ ਤੋਂ ਸਾਰਾ ਸੰਸਾਰ ਪੈਦਾ ਹੁੰਦਾ ਹੈਗਾ ਤੇ ਜਿਸ ਦੇ ਵਿੱਚ ਜਾ ਕੇ ਅਲੋਪ ਹੋ ਜਾਂਦਾ ਹੈ ਜਿਸ ਨੂੰ ਸ਼ੁਨਿਆ ਜਿਸ ਨੂੰ ਬੁੱਧ ਨੇ ਸੁਣ ਕਿਹਾ ਹੈਗਾ ਗੋਰਖਨਾਥ ਨੇ ਵੀ ਸੁਣ ਕਿਹਾ ਇਸ ਕਰਕੇ ਗੁਰੂ ਪਿਆਰੇ ਸਾਧ ਸੰਗਤ ਜੀ ਉਸ ਸਤਾਨ ਤੇ ਜਦੋਂ ਕੋਈ ਪ੍ਰਾਣੀ ਪਹੁੰਚ ਜਾਂਦਾ ਹੈਗਾ ਸੁੰਨਾ ਤੇ ਜਿੱਥੇ ਗੁਰੂ ਪੈੜੀ ਸਾਧ ਸੰਗਤ ਜੀ ਜਾ ਕੇ ਸਾਰੀਆਂ ਆਸ਼ਾਵਾਂ ਸਾਰੀਆਂ ਖੈਰਾਂ ਸਾਰੀਆਂ ਗੁਰੂ ਪੈੜੀ ਸਾਧ ਪਤੌਲਮਾ ਸਾਰੀਆਂ ਮੁਸੀਬਤਾਂ ਦਾ ਹੱਲ ਹੁੰਦਾ ਹੈਗਾ ਇਸ ਕਰਕੇ ਸਾਧ ਸੰਗਤ ਸਾਨੂੰ ਵੱਧ ਤੋਂ ਵੱਧ ਸਤਿਗੁਰ ਦਾ ਜਾਪ ਕਰਨਾ ਚਾਹੀਦਾ ਹੈ ਸੰਤਾਂ ਮਹਾਪੁਰਸ਼ਾਂ ਦੀ ਸੰਗਤ ਕਰਨੀ ਚਾਹੀਦੀ ਜਿਸ ਤੇ ਨਾਲ ਅਸੀਂ ਆਪਣੇ ਜੀਵਨ ਨੂੰ ਸਾਰਥਿਕ ਤੇ ਸੁੰਦਰਸ ਕਰ ਸਕਦੇ ਆ ਤੇ ਉਸ ਨੂੰ ਉਜਰਵਲ ਬਣਾ ਸਕਦੇ ਆ ਜੋ ਬੋਲੇ ਸੋ ਨਿਰਭੈ ਭਗਵਾਨ ਵਾਲੂ ਜੀ ਮਹਾਰਾਜ ਕੀ ਸਤਿਗੁਰ ਗਿਆਨ ਆ ਜੀ ਮਹਾਰਾਜ ਕੀ